ਤੇ ਘਰ ਕੋਈ ਵੀ ਨਹੀਂ ਹੈਗਾ?
ਘਰ ਦੁਕਾਨ ਤੇ ਸਾਰੇ।
ਤੇਰੇ ਦਾਦੂ?
ਸਾਰੇ ਦੁਕਾਨ ਤੇ।
ਅੱਛਾ, ਚਾਚਾ ਵੀ।
ਕੋਈ ਛੁੱਛੂ ਦੱਸ ਆਇਆ ਇੱਧਰ ਵੇ ਤੂੰ। ਮੈਂ ਪੁੱਤ ਕੈਮੀਕਲ ਵਾਲੇ ਹੱਥ ਹੈ ਨਾ।
ਲਿਆ ਤੇ। ਆਪਣੀ ਫੋਟੋ ਲਾਈ ਤੇ ਉਹਦੀ ਨਹੀਂ ਲਾਈ ਨਾਲ ਦੇ ਦੀ?
ਹੈਂ?
ਨਾਲ ਦੇ ਦੀ ਫੋਟੋ ਨਹੀਂ ਲਾਈ ਕੋਈ? ਸਾਈਕਲ।
ਹੈਂ? ਚਲ ਆ ਧਾਰ ਮਾਰੀਏ ਫਿਰ।
ਵਹਿਮ ਦੀ ਨੀ ਕੋਈ ਗੱਲ ਹੈਗੀ।
ਇੱਧਰ ਇਹਦੇ ਵਧੀਆ ਹੋਏ ਇੱਕ ਸਾਈਡ ਵੱਲ।
ਇੱਕ ਸਾਈਡ ਵਧੀਆ ਹੋਈ ਤੇ ਇੱਕ ਸਾਈਡ ਨਹੀਂ ਨਾ।
ਇੱਕ ਸਾਈਡ ਤੇ ਪਏ ਆ, ਪਰ ਥੋੜੇ ਪਏ।
ਥੋੜੇ ਪਏ, ਇੰਨਾ ਨਹੀਂ ਰੰਗ ਚੜਿਆ।
ਹੁਣ ਹੋ ਨਹੀਂ ਸਕਦਾ ਕੁਝ ਇਹਦਾ ਹੱਲ?
ਹੱਲ ਇਹ ਵਾ ਕਿ ਫੇਰ ਟਾਈਮ ਲੱਗਣਾ ਵਾ, ਕਰਦਾ ਹੁਣ। ਹੈਂ?
ਕਰਦੇ ਆ ਤੇ ਫਿਰ ਇਹਦੇ ਤੇ ਪਤਾ ਲੱਗ ਜਾਣਾ। ਹਾਂ, ਨਹੀਂ, ਅਜੇ ਟਾਈਮ ਲੱਗਣਾ ਤੇ ਟਾਈਮ ਉਹ ਟਾਈਮ ਲੱਗਦਾ ਨਾ ਇਹ ਚੀਜ਼ਾਂ ਨੂੰ। ਵੇਖੀਦਾ ਹੀ ਕਿੱਦਾਂ ਦੇ ਫੋਨ ਦੇ।
ਇਹ ਵਿਆਹ ਤਾਂ ਐਵੇਂ ਹੀ ਕਰਾਇਆ, ਵਿਆਹ ਤੇ ਕਰਾਇਆ। ਭਾਈ। ਹੈਂ? ਇਹ ਗੱਲਾਂ ਕਰਦੇ ਤੇ ਕਰੀ ਜਾਣ।
ਹਾਂ, ਫਿਰ ਜਗਤ ਭੂਆ ਸਹੀ।
ਹੈਂ?
ਮੈਂ ਜਗਤ ਭੂਆ ਸਹੀ ਸੀ।
ਹਾਂ। ਕਿਹੜੀ ਭੂਆ? ਗਾਣਾ ਨਹੀਂ ਲਾਉਣਾ?
ਨਹੀਂ, ਉਹ ਬਾਅਦ ਚ ਫਿਰ ਕਰਨਾ।
ਅੱਛਾ। ਵਾਲ ਦੀ ਇਹ ਵੀ ਲਿਖਦੀ।
ਹਾਂ, ਇਹਦਾ ਕੰਮ ਹੀ ਨਹੀਂ ਮੁੱਕਣ ਡਿਆ, ਮੇਰਾ ਤਾਂ ਮੁੱਕ ਗਿਆ।
ਆਹ ਕਿੰਨੀਆਂ ਸਾਰੀਆਂ ਵਿੱਚ ਆਈਆਂ ਹੋਣਗੀਆਂ। ਕੱਟੀਆਂ ਜਾਂਦੀਆਂ। ਆਇਆ ਹੋਊਗਾ ਸਾਰਾ ਕੁਝ।
ਕਰਤਾ। ਬਸ ਇਹੋ ਕਰਨ, ਹਾਂ, ਜਿਹੜੀ ਲਾਈਨ ਕੀਤੀ ਤੇ ਮੁੜ ਕੇ ਆਪੇ ਕਲਰ ਚੜ੍ਹ ਜਾਣਾ ਸਕੀ, ਹਨਾ। ਇਹ ਨਹੀਂ ਕੀਤੀ ਵਿੱਚ।
ਹੁਣ ਕਿੰਨਾ ਰੱਖਾਂ ਇਹਨੂੰ?
ਚਲੋ ਚੱਲੀਏ।
ਬਸ ਤੂੰ ਜਾ।
ਹੋ ਜਾਣਾ ਫੇਰ ਬੰਦ।
ਨਹੀਂ, ਜਾ ਕੇ ਲਾ ਕੇ ਵੇਖ ਲਈਂ ਨਾ, ਪਲਕ ਨੂੰ ਕਹੀਂ ਵੇਖ ਭਲਾ ਚੜ੍ਹ ਗਿਆ ਕਲਰ, ਤੇ ਚੜ੍ਹ ਕੇ ਫਿਰ ਲਾਹ ਦੀਂ।
ਆਪ ਹੀ ਕਰ ਲੂੰ ਹਨਾ।
ਇਹ ਘਰ ਜਾ ਕੇ ਲਾਹ ਦੀਂ।
ਜਾਂਦਿਆਂ ਤੱਕ ਹੋਏ ਨਾ।
ਹਾਂ, ਤੇ ਬਾਕੀ ਆਪੇ ਲਾਹ ਦੀਂ, ਕਿਉਂਕਿ ਹਨੇਰਾ ਬੜਾ ਹੋ ਗਿਆ, ਨਹੀਂ ਤੇ ਰੁਕਣ ਨੂੰ ਤੇ ਚੱਲ ਰੁਕ ਜਾਣਾ ਸੀ ਤੇ ਚੱਲ।
ਪਾ ਟੋਪੀ ਕਿੱਥੇ?
ਤੇ ਆਹ ਜਿਹੜੀ ਲੜੀ, ਇਹ ਉਹਦੇ ਨਾਲ ਫੇਰ ਬਰਾਬਰ ਹੋਈ, ਆਹ ਜਿਹੜੀ ਲੜੀ।
ਕੀ ਮਤਲਬ ਹੈ ਜੀ? ਬਰਾਬਰ ਦੀ ਹੋਏਗੀ, ਬਰਾਬਰ ਦੀ ਹੋਏਗੀ।
ਹਾਂ, ਸਿੱਧੀ ਚੜ੍ਹ ਜਾਣੀ ਸਾਡੀ ਲਾਈਨ ਹੈ ਨਾ, ਇੱਕ ਜਿਹੜੀ ਲੜੀ ਆ, ਇਹ ਸਿੱਧੀ ਸਿਰ ਵਗਣਾ ਨੇ ਜੋ ਤੇਰਾ ਸਿੱਧੀ ਹੋ ਜਾਣਾ। ਹਾਂ।
ਠੀਕ, ਹੁਣ ਤੂੰ ਟੋਪੀ ਪਾ ਆਰਾਮ।
ਹਾਂ, ਚਲੋ ਚੱਲੀਏ ਹੁਣ।
ਹੁਣ ਇਹਦਾ ਟੋਪੀ ਦੇ ਵਿੱਚ।
ਆ ਇੱਥੇ ਵੀ ਲਾਲ ਟੋਪੀ ਪਈ ਸੀ ਤੇਰੀ।
ਘਰ ਜਾ ਕੇ ਗੁਣ
ਮੈਂ ਹੁਣ ਕਿੱਦਾਂ ਕਵਰ ਕਰਾਂ ਆਪਣੇ ਵਾਲ?
ਸਿਰ ਧੋ, ਤੈਨੂੰ ਮੈਂ ਚੌਲ ਲੈ ਕੇ ਆਈ।
ਹਾਂ, ਲੈ ਕੇ ਆਈ, ਹਾਂ, ਲੈ ਕੇ ਆਈ। ਚਲੋ ਠੀਕ ਹੈ ਹੁਣ, ਬਾਏ ਬਾਏ।
ਆਵਾਜ਼ ਹੀ ਬੜੀ ਹੌਲੀ ਦੇ ਰਹੀ ਹੈ। ਚੱਲ ਪਰ ਤੁਸੀਂ ਟੋਪੀ ਲਾ ਕੇ ਕਿਹੜਾ ਦਿਖਾਈ ਕੀ ਕਰਦੇ ਵਾਲਾ।
ਕੋਈ ਫਰਕ ਨਹੀਂ ਕਹਿਣਾ।
ਤੇ ਸੋਹਣੇ ਲੱਗਣ ਦੇ ਵੇਖ ਬਰਾਊਨ ਬਰਾਊਨ ਦੇ।
ਦੂਜੇ ਸਾਈਡ ਤੋਂ ਮੈਨੂੰ ਤਾਂ ਐਂ ਲੱਗਣ ਡਿਆ ਜਿੱਦਾਂ ਅੱਧੇ ਹੋਏ ਹੁੰਦੇ, ਅੱਧੇ ਹੋਏ।
ਨਹੀਂ ਨਹੀਂ, ਸਾਰੇ ਹੋਏ। ਉਹ ਤੇਰਾ ਹੁਣ ਜੇ ਵਾਲ ਧੋਂਦੀ, ਸਟੇਟ ਕਰਦੀ, ਜੇ ਇੱਕ ਟਾਈਮ ਲੱਗਣਾ ਸੀ ਨਾ, ਨਹੀਂ ਤੇ ਹੁਣ ਤੇਰਾ ਕਰਕੇ ਭੇਜਣਾ ਸੀ। ਮੇਰੇ ਵਾਂਗੂ ਹੋ ਜਾਣੇ ਸੀ ਤੇਰੇ ਵੀ ਸਾਰੇ।
ਚਲੋ।
ਆ ਕੇ ਕਲਰ ਤੇ ਘਰ ਆ ਚੁੱਕੇ ਹਾਂ ਤੇ ਮੈਂ ਆਉਂਦਿਆਂ ਹੀ ਦਾਲ ਧਰੀ ਆ। ਦਾਲ ਅੰਦਰ ਹਨੇਰਾ ਬੜਾ ਹੋ ਗਿਆ, ਹਨੇਰਾ ਰਾਤ ਦੇ 7, 7:30 ਦਾ ਹੋ ਗਿਆ ਟਾਈਮ ਮੈਨੂੰ ਆਉਂਦਿਆਂ, ਕਾਫੀ ਟਾਈਮ ਹੋ ਗਿਆ, ਬਹੁਤ ਹਨੇਰੇ ਪਹੁੰਚੀ ਸੀ ਮੈਂ। ਤੇ ਚਲੋ ਠੀਕ ਹੈ ਗਾਇਸ, ਬਾਏ ਬਾਏ, ਮਿਲਦੇ ਨੈਕਸਟ ਵਲੌਗ ਵਿੱਚ।